ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਦਾ ਗੁਰਪ੍ਰੀਤ ਸਿੰਘ ਕੋਲਰ ਸਾਹਿਬ ਉਹਨਾਂ ਦੀ ਹਜਾਤਾ ਅਨੁਸਾਰ ਸ਼੍ਰੀ ਅਰਵਿੰਦ ਮੀਨਾ ਜੀ ਏਸੀਪੀ ਨਾਰਥ ਤੇ ਮਿਸਟਰ ਰੋਬਿਨ ਹਾਂਸ ਅ ਐਸ ਐਚਓ ਰੰਜੀਤ ਅਵੈਨਿਊ ਇਹਨਾਂ ਨੇ ਦੋ ਪਰਚੇ ਦਰਜ ਕੀਤੇ ਸੀ ਇੱਕ ਐਫ ਆਈ ਆ ਨੰਬਰ 12 ਤੇ ਐਫ ਆਈ ਆ ਨੰਬਰ 13 ਅ ਅੰਡਰ ਸੈਕਸ਼ਨ 303 ਅ ਬਟਾਈ 21 ਅ 317 2 111 ਬੀ ਐਨ ਐਸ ਪੀ ਐਸ ਰੰਜੀਤ ਅਵੈਨਿਊ ਇਹਦੇ ਚ ਇਹਨਾਂ ਨੇ ਤਿੰਨ ਜਣੇ ਗ੍ਰਿਫਤਾਰ ਕੀਤੇ ਇੱਕ ਜੋਗਨ ਸਿੰਘ ਸਨ ਮੰਗਲ ਸਿੰਘ ਐ ਅੰਮ੍ਰitsar ਰੂਰਲ ਜਨਾਲਾ ਦਾ ਰਨਵਲਾ ਇਹਦੇ ਨਾਲ ਦੋ ਜੁਵਨਾਈਲ ਵੀ ਅਰੇਸਟ ਕੀਤੇ ਐ ਤੇ ਜਿਹੜੀ ਐਫ ਆਈ ਆ ਨੰਬਰ 13 ਹੈ ਇਹਦੇ ਚ ਤਿੰਨ ਜਣੇ ਅਰੇਸਟ ਕੀਤੇ ਰੋਹਿਤ ਕੁਮਾਰ son of ਕਾਲਾ ਸਿੰਘ ਸਲੀਮ son of ਵਿਕਰਮਜੀਤ ਸਿੰਘ ਸਨੀ ਸ਼ਰਮਾ son of ਵਿਜੇ ਕੁਮਾਰ ਇਹ ਸਾਰਿਆਂ ਦੀ ਉਮਰ ਤਕਰੀਬਨ 22-23 ਸਾਲ ਹੈ ਤੇ ਜਿਹੜਾ ਸਨੀ ਹੈ ਸਨੀ ਸ਼ਰਮਾ ਉਹਦੀ ਤਕਰੀਬਨ 32 ਸਾਲ ਦੇ ਲਾਗੇ ਤੱਕ ਦੀ ਉਮਰ ਹੈ ਤੇ ਅਸੀਂ ਇਹਨਾਂ ਤੋਂ ਤਕਰੀਬਨ 3 ਐਕਟਿਵਾ ਤੇ ਮੋਟਰਸਾਈਕਲ ਬਰਾਮਦ ਕੀਤੇ ਐ ਏ ਬੇਸਿਕਲੀ ਆਪਣਾ ਗਿਰੋਹ ਚਲਾਉਂਦੇ ਸੀ ਚੋਰੀ ਦਾ ਹਰ ਰੋਜ਼ ਦਾ ਇੱਕ ਅੱਧਾ ਇੱਕ ਅੱਧਾ ਮੋਟਰਸਾਈਕਲ ਚੋਰੀ ਕਰਦੇ ਸੀ ਤੇ ਸਾਡੇ ਕੋਲ ਕੰਪਲੇਨਟ ਆਉਂਦੀ ਸੀ ਐਸ ਐਫ ਆਈ ਆਰ ਵੀ ਰਿਪੋਰਟ ਕਰਤੇ ਸੀਗੇ ਤੇ ਅਸੀਂ ਸਾਨੂੰ ਜਿਵੇਂ ਲੋਕਾਂ ਨੇ ਡਿਸਕ੍ਰਿਪਸ਼ਨ ਵੀ ਦੱਸੀ ਕਿ ਉਹਨਾਂ ਨੂੰ ਸ਼ੱਕ ਸੀਗਾ ਕੋਈ ਨਾ ਕਿਸੇ ਨਾ ਕਿਸੇ ਨੂੰ ਕਿ ਕੋਈ ਯੰਗ ਜੇ ਮੁੰਡੇ ਹੈਗੇ ਆ ਤੇ ਉਹ ਚੋਰੀ ਕਰਦੇ ਆ ਤੇ ਪ੍ਰੋਪਰ ਨਾਕਾਬੰਦੀ ਜਿਵੇਂ ਕਿ ਤੁਸੀਂ ਹਰ ਰੋਜ਼ ਹੀ ਦੇਖਦੇ ਹੋ ਕਿ ਰஞ்சிਤਪੁਰ ਨਿਊ ਏਰੀਆ ਤੇ ਬਾਕੀ ਕਮਿਸ਼ਨਰੇਟ ਏਰੀਆ ਦੇ ਵਿੱਚ ਨਾਕਾਬੰਦੀ ਪ੍ਰੋਪਰ ਹੁੰਦੀ ਹੈ ਤੇ ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਵਾਈਰਲੈਸ ਮੈਸੇਜ ਭੇਜਿਆ ਹੋਇਆ ਸੀਗਾ ਤੇ ਬਰੀਫ ਕੀਤਾ ਹੋਇਆ ਸੀ ਆਪਣੇ ਕਾਂਸਟੇਬਲਰੀ ਨੂੰ ਤੇ ਉਹਨਾਂ ਨੇ ਸਵਿਫਟਲੀ ਐਕਟਪਨ ਕਰਕੇ ਰਣਜੀਤਗੜ੍ਹ ਨੂੰ ਪੁਲਿਸ ਸਟੇਸ਼ਨ ਦੇ ਤੇ ਮੁਲਾਜ਼ਮਾਂ ਨੇ ਜੋਬਨ ਸਿੰਘ ਨੂੰ ਅਰੈਸਟ ਕੀਤਾ ਤੇ ਦੇ ਨਾਲ ਦੋ ਜੁਵਨਾਈਲ ਵੀ ਅਸੀਂ ਅਰੈਸਟ ਕੀਤੇ ਤੇ ਉਹਨਾਂ ਤੋਂ ਅਸੀਂ 11 ਐਕਟਿਵ ਸਕੂਟਰ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ ਐਫਆ ਨੰਬਰ 12 ਦੇ ਵਿੱਚ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਹੋਰ ਵੀ ਮੈਸੇਜ ਦਿੱਤਾ ਸੀ ਤੇ ਇੱਕ ਜਿਹੜਾ ਰੋਹਿਤ ਹੈ son of ਕਾਲਾ ਸਿੰਘ ਇਹਨੂੰ ਵੀ ਅਸੀਂ ਨਾਕੇ ਤੇ ਫੜਿਆ ਇਹਦਾ ਜਿਹੜੇ ਮੋਟਰਸਾਈਕਲ ਤੇ ਸੀਗਾ ਉਹਦਾ ਸਾਡੇ ਕੋਲ ਨੰਬਰ ਸੀਗਾ ਤੇ ਉਹ ਅਸੀਂ ਫਲੈਸ਼ ਕੀਤਾ ਸੀ ਪੂਰੇ ਕਮਿਸ਼ਨਰੇਟ ਦੇ ਵਿੱਚ ਤੇ ਜਿਵੇਂ ਸਾਨੂੰ ਮੁਲਾਜ਼ਮਾਂ ਨੂੰ ਦਿਖਿਆ ਤੇ ਉਹਨਾਂ ਨੇ ਰੋਹਿਤ ਨੂੰ ਫੜ ਲਿਆ ਤੇ ਇਹਦੇ ਨਾਲ ਅਸੀਂ ਸਲੀਮ ਤੇ ਸਨੀ ਨੂੰ ਵੀ ਰੰਜੀਤਪੁਰ ਨਿਊ ਏਰੀਆ ਦੇ ਵਿੱਚ ਫੜ ਲਿਆ ਤੇ ਇਹਨਾਂ ਦਾ ਅਸੀਂ ਰਿਮਾਂਡ ਲੇਤਾ ਹੈ ਤੇ ਇਹਨਾਂ ਦੇ ਕਹਿਣ ਮੁਤਾਬਕ ਇਨਾ ਤੱਕ ਮਾਸਟਰਮਾਈਂਡ ਵੀ ਹੈਗਾ ਉਹ ਵੀ ਅੰਮ੍ਰਿਤਸਰ ਦੇ ਸਰਾਊਂਡਿੰਗ ਏਰੀਆ ਦਾ ਹੀ ਹੈਗਾ ਤੇ ਉਹਨੂੰ ਵੀ ਅਸੀਂ ਨਾਕ ਕਰਕੇ ਤੇ ਸਾਨੂੰ ਉਮੀਦ ਹੈ ਕਿ ਜਦੋਂ ਅਸੀਂ ਉਹਨੂੰ ਨਾਕ ਕਰਾਂਗੇ ਤਾਂ ਸਾਨੂੰ ਹੋਰ ਵੀ ਬ੍ਰਾਂਡ ਦੀਆਂ ਇਹ ਮੋਟਰਸਾਈਕਲ ਸਰ ਜਿਆਦਾ ਕਿੱਥੇ ਵਾਰਦਾਤਾ ਕਰਦਾ ਸੀਗੀ ਇਹ ਇਹ ਬੇਸਿਕਲੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਲਾਦਾ ਵਾਰਦਾਤਾ ਕਰਦਾ ਸੀ ਕਿਉਂਕਿ ਅਰਬਨ ਸਿਟੀ ਹੈ ਡੈਂਸ ਡੈਂਸਲੀ ਪੋਪੂਲੇਟਿਡ ਟਾਊਨ ਹੈ ਤੇ ਇੱਥੇ ਸਪੋਰਟਰ ਮੋਟਰਸਾਈਕਲ ਕਾਫੀ ਹੁੰਦੇ ਆ ਪਾਰਕਿੰਗਸ ਦੇ ਵਿੱਚ ਹੀ ਆ ਪਾਰਕ ਕਰਨ ਦੇ ਬਾਰੇ ਉੱਥੇ ਜ਼ਿਆਦਾ ਕਰਦਾ